punjab sarkar ਮੁਰਦਾਬਾਦ, punjab sarkar ਮੁਰਦਾਬਾਦ।
ਜੀ ਸਾਰੇ ਘਰ ਲਿਖ ਲਏ ਗਰੀਬਾਂ ਦੇ ਜਿਹੜੇ ਡਿਗੇ ਹੋਏ ਨੇ ਬਾਲਿਆਂ ਤੇ ਸੱਤਾਂ ਨੇ, ਉਹਨਾਂ ਦਾ ਦੇਖ ਲੈ ਜਮੀ ਇੱਕ ਨਾਂ ਨਹੀਂ ਲਿਖ ਕੇ ਲਿਆਇਆ ਹੈਗਾ। ਜਿਨ੍ਹਾਂ ਦੀਆਂ ਕੋਠੀਆਂ ਪਈਆਂ ਹੋਈਆਂ ਨੇ, ਸਾਰਿਆਂ ਦੇ ਕੋਠੀਆਂ ਦੇ ਫਾਰਮ ਭਰਤੇ, ਸਾਡੇ ਘਰ ਸੱਤੇ।
ਸੇਰਾ ਸਰਪੰਚ ਮੁਰਦਾਬਾਦ, punjab sarkar ਮੁਰਦਾਬਾਦ।
ਸਰਪੰਚ ਦਾ ਇਹਦਾ ਕੰਮ ਹੈ ਜੀ ਮੈਂਬਰਾਂ ਦਾ, ਇਹ ਆਪ ਤਾਂ ਪੈਸੇ ਪਵਾ ਦੇ ਆਪਦੇ, ਤਾਂ ਸਾਡੇ ਵਰਗਿਆਂ ਦੇ ਤਾਂ ਉਹੀ ਰਹਿ ਗਏ ਜੀ। ਅਸੀਂ ਤਾਂ ਮਗਰ ਲੱਗ ਕੇ ਵੋਟਾਂ ਤਾਂ ਸਾਰੇ ਪਾਉਂਦੇ ਆ ਜੀ ਅਸੀਂ।
punjab sarkar ਮੁਰਦਾਬਾਦ, ਸ਼ੇਰਾ ਸਰਪੰਚ ਮੁਰਦਾਬਾਦ, ਸ਼ੇਰਾ ਸਰਪੰਚ ਮੁਰਦਾਬਾਦ।
ਵੀ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈਗੀ, ਕਹਿੰਦੇ ਨੇ ਕਹਿੰਦੇ ਜੌਬ ਕਾਰਡ ਤੇ ਬਣ- ਪੈਂਦੇ ਨੇ ਇਹ, ਵੀ ਜੇ ਪੈਣ ਸਾਨੂੰ ਤਾਂ ਚਾਹੇ ਵੀਹ ਵੀਹ ਹਜ਼ਾਰ ਪੈ ਜੇ, ਸਾਡੇ ਵਾਢੇ ਤੋਂ ਪੈ ਜੇ, ਨਹੀਂ ਇਹ ਪੈਸੇ ਵਾਪਸ ਹੋਣੇ ਚਾਹੀਦੇ ਨੇ।
ਜਿਨ੍ਹਾਂ ਦੇ ਮਕਾਨ ਬਿਲਕੁਲ ਪੱਕੇ ਨੇਗੇ, ਸਾਰੇ ਉਹਨਾਂ ਨੂੰ ਹੀ ਪਏ ਨੇਗੇ, ਇੱਕ ਦੋ ਬੰਦੇ ਹੀ ਆ ਬਸ ਲੋੜਵੰਦ ਆ ਇਹਨਾਂ 'ਚ।
ਜਿਹੜੇ ਕੱਚੇ ਘਰਾਂ ਦਾ ਮਸਲਾ ਸੀ ਪੈਸਿਆਂ ਦਾ, ਉਹ ਕਹਿੰਦੇ ਵੀ ਪੱਕੇ ਘਰ ਵਾਲੇ ਨੂੰ ਪੈਸੇ ਪੈ ਗਏ। ਉਹਦੇ ਵਿੱਚ ਕੁਝ ਮੁਲਾਜ਼ਮ ਵੀ ਨੇ, ਕੁਛ ਖੁਦ ਕਹਿੰਦੇ ਵੀ ਉਹ ਸਰਪੰਚ ਹੈਗਾ, ਉਹਦੇ ਮੁੰਡੇ ਦੇ ਨਾਂ ਤੇ ਵੀ ਪੈਸੇ ਪਏ ਆ।
ਸਾਡੇ ਨਾਲ ਤਾਂ ਹੀ ਕਰਦੇ ਨੇ ਜੀ, ਸਾਡੇ ਨਾਲ ਸਾਡੀ ਬੀਆਂ ਪੱਕੀਆਂ ਕਰਾਉਣ, ਸਾਡੇ ਪਾਣੀ ਵੜਦਾ ਅੰਦਰ, ਸਾਡੇ ਜਾ ਕੇ ਦੇਖ ਲਓ ਬੀਆਂ ਡਿੱਗੀਆਂ ਪਈਆਂ ਨੇ ਜਮੀ।
ਇਹਨੇ ਸਾਰੇ ਆਪਦੇ ਬੰਦਿਆਂ ਦੇ ਨਾਮ ਪਾਏ ਨੇ, ਪਿੰਡ ਨਾਲ ਸਾਰੇ ਨਾਲ ਵਿਤਕਰਾ ਕਰਿਆਗਾ।
ਸਾਡੇ ਪੈਸੇ ਕਾਹਤੋਂ ਨਹੀਂ ਆਏ ਜੀ? ਸਰਕਾਰੀ ਬੰਦਿਆਂ ਦੇ ਪੈਸੇ ਪੈ ਰਹੇ ਨੇ, ਜਿਹੜੇ ਆਪਦੇ ਆਪਦੇ ਮੁਲਾਜ਼ਮਦਾਰ ਤੇ ਉਹਨਾਂ ਉਹਨਾਂ ਦੇ ਪਵਾਤੇ। ਸਰਪੰਚ ਨੇ ਸਾਰੇ ਆਪਦੇ ਬੇ- ਘਰ ਦੇ ਪਵਾਤੇ, ਘਰਾਂ ਘਰਾਂ ਦੇ, ਸਾਡੇ ਕਾਹਤੋਂ ਨਹੀਂ ਪਵਾਏ ਹੈਗੇ?
ਸੈਂਟਰ ਨੇ ਦਿੱਤਾ ਹੀ ਇਹ ਪੈਸਾ, ਸਰਕਾਰ ਦੇ ਥਰੂ ਇਹ ਲੱਗਣਾ ਹੁੰਦਾ ਪੈਸਾ, ਪਰ ਸਰਕਾਰ ਕੀ ਕਰਦੀ ਆ, ਆਪਦੇ ਚਹੇਤਿਆਂ ਨੂੰ ਕਹਿੰਦੀ ਆ, ਕੋਈ ਇਨਕੁਆਇਰੀ ਨਹੀਂ ਕਰਦੇ ਹੈਗੇ। ਜਿਹੜੇ ਉਹਨਾਂ ਦੇ ਚਹੇਤੇ ਹੁੰਦੇ ਨੇ, ਚਾਹੇ ਉਹ ਮੁਲਾਜ਼ਮ ਨੇ ਜਾਂ ਜਿਨ੍ਹਾਂ ਕੋਲ ਵਧੀਆ ਸਰਦਾ ਵਰਦਾ ਹੈਗਾ, ਉਹ ਬੰਦੇ ਨੂੰ ਆਪਦੇ ਬੰਦੇ ਨੂੰ ਪੈਸੇ ਪਾਉਂਦੇ ਆ, ਉਹ ਗਰੀਬਾਂ ਵੱਲ ਨਹੀਂ ਦੇਖਦੇ।
ਹਾਂ ਜੀ, ਟੁੱਟਣ ਵਾਲੇ ਮੇਰਾ ਕੋਈ ਕੁਛ ਨਹੀਂ ਲਿਖਿਆ ਜੀ ਉਹਨਾਂ ਨੇ, ਹੋਰ ਦੂਜੇ ਕੰਮਾਂ ਲਿਖ ਲਏ ਉਹਨਾਂ ਨੇ।
ਜਿਹੜਾ ਪੀ ਐਮ ਏ ਵਾਈ ਦਾ ਸਰਵੇ ਹੋਇਆ ਸੀ ਪਿੱਛੇ, ਉਹ ਸਰਵੇ 'ਚ ਸਾਡੇ ਕੋਲੇ ਜਿਹੜਾ ਹੈਗਾ ਸੈਲਫ ਸਰਵੇ, ਜਿਹੜੇ ਲੋਕਾਂ ਨੇ ਆਪ ਆਪਣਾ ਡਾਟਾ ਜਿਹੜਾ ਅਪਲੋਡ ਕੀਤਾ ਵੀ ਸਾਨੂੰ ਸਕੀਮ 'ਚ ਲਾਭ ਮਿਲੇ, ਸਰਵੇ ਹੋਣ ਤੋਂ ਬਾਅਦ ਅਸੀਂ ਉਹ ਅਪਲੋਡ ਕਰ ਦਿਆਂਗੇ ਜੀ। ਉਹਦੇ 'ਚ ਸਟੇਟ ਅਤੇ ਜਿਹੜਾ ਹੈਗਾ ਡਿਸਟ੍ਰਿਕਟ ਵਾਲੀ ਕਮੇਟੀ ਆ, ਅਪਰੂਵ ਹੋਣ ਤੋਂ ਬਾਅਦ ਉਹਨਾਂ ਦੇ ਪੈਸੇ ਜਿਹੜੇ ਨੇ ਉਹ ਪੈ ਜਾਣਗੇ।
ਪਰਮਜੀਤ ਜੀ।
ਇਹ ਕੀ ਮਾਮਲਾ ਕੀ ਹੈ ਘਰਾਂ ਦਾ ਇਹ?
ਮਾਮਲਾ ਜੀ ਸਾਰੇ ਘਰ ਲਿਖ ਲਏ ਗਰੀਬਾਂ ਦੇ ਜਿਹੜੇ ਡਿਗੇ ਹੋਏ ਨੇ ਬਾਲਿਆਂ ਤੇ ਸੱਤਾਂ ਨੇ, ਉਹਨਾਂ ਦਾ ਦੇਖ ਲੈ ਜਮੀ ਇੱਕ ਨਾਂ ਨਹੀਂ ਲਿਖ ਕੇ ਲਿਆਇਆ ਹੈਗਾ। ਜਿਨ੍ਹਾਂ ਦੀਆਂ ਕੋਠੀਆਂ ਪਈਆਂ ਹੋਈਆਂ ਨੇ, ਸਾਰਿਆਂ ਦੇ ਕੋਠੀਆਂ ਦੇ ਫਾਰਮ ਭਰਤੇ, ਸਾਡੇ ਘਰ ਸੱਤੇ। ਹਾਂ, ਇਹ ਸ- ਸਰਪੰਚ ਦੀ ਕੰਮ ਆ।
ਕਿਹਨੇ ਕਰਿਆ ਜੀ ਇਹ ਕੰਮ? ਕੌਣ ਹੈ ਸਰਪੰਚ, ਕੌਣ ਹੈ?
ਸ਼ੇਰਾ।
ਤੁਹਾਡੇ ਪਿੰਡ ਦਾ ਸਰ?
ਹਾਂ, ਸਾਡੇ ਨਾਲ ਤਾਂ ਹੀ ਕਰਦੇ ਨੇ ਜੀ, ਸਾਡੇ ਨਾਲ ਸਾਡੀ ਬੀਆਂ ਪੱਕੀਆਂ ਕਰਾਉਣ, ਸਾਡੇ ਪਾਣੀ ਵੜਦਾ ਅੰਦਰ, ਸਾਡੇ ਜਾ ਕੇ ਦੇਖ ਲਓ ਬੀਆਂ ਡਿੱਗੀਆਂ ਪਈਆਂ ਨੇ, ਜਮੀ ਹੋ ਰਹੀਆਂ ਨੇ, ਨਾ ਸਾਡੀਆਂ ਗਲੀਆਂ ਨਾ ਸਾਡੀਆਂ ਨਾਲੀਆਂ, ਕੁਛ ਨਹੀਂ ਕਰਿਆ ਸਾਡਾ।
ਅਮੀਰ ਹੋਰ ਅਮੀਰ ਤੁਹਾਡੇ ਅਹ, ਕੱਚੇ ਘਰਾਂ ਦਾ ਤੁਹਾਡਾ ਫਾਰਮ ਭਰਿਆ ਨਹੀਂ?
ਹਾਂ, ਕਿਸੇ ਦਾ ਨਹੀਂ ਭਰਿਆ। ਸਾਡੇ ਘਰ ਛੱਡੇ, ਜਿਹਦੇ ਕੋਠੀਆਂ ਬਣੀਆਂ ਹੋਈਆਂ ਨੇ ਪੱਕੀਆਂ, ਉਹਨਾਂ ਦੇ ਪੈਸੇ ਪਵਾ ਤੇ ਸਾਡਾ ਘਰ ਛੱਡ ਤੇ।
ਕੀ ਦਰਿਆਤ ਕਰੀਏ ਤੁਹਾਡੇ ਨਾਲ?
ਹਾਂ, ਦਰਾਂਤ ਕਰੀ ਆ ਜੀ ਸਾਡੇ ਨਾਲ। ਹਾਂ, ਮੰਗ ਸਾਡੀ ਆ ਵੀ ਸਾਡੇ ਵੀ ਘਰਾਂ ਦੇ ਸਾਡੀਆਂ ਬੀਆਂ ਪੱਕੀਆਂ ਹੋਣ, ਸਾਡੀਆਂ ਉੱਚੀਆਂ ਚੱਕੀਆਂ ਜਾਣ, ਸਾਡੇ ਘਰ ਸਾਡੇ ਘਰਾਂ ਦੇ ਵੀ ਪੈਸੇ ਆਣ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਸਾਡੇ ਘਰ ਕਿਉਂ ਛੱਡੇ ਨੇ ਇਹਨਾਂ ਨੇ? ਹੈਂ,
ਹੋਰ ਕਹਿੰਦੇ ਵੱਡੇ ਵੱਡੇ ਕੋਠੀਆਂ ਵਾਲੇ ਦੇ ਵੀ ਪੈ ਗਏ ਪੈਸੇ ਤਾਂ।
ਹਾਂ ਪੈ ਗਏ ਜੀ, ਸਾਰਿਆਂ ਦੇ ਪੈ ਗਏ। ਮੈਂ ਜਿਹੜੇ ਮੈਂਬਰ ਬਣੇ ਹੋਏ ਨੇ ਸਾਰਿਆਂ ਨੇ, ਜਿੰਨੇ ਸਰਪੰਚ ਮੈਂਬਰ ਆਪਦੇ ਆਪਦੇ ਘਰਾਂ ਦੇ ਪੱਕੇ ਪੈਸੇ ਪਵਾ ਗਏ ਨਾ, ਜਿਨ੍ਹਾਂ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ। ਸਾਡਾ ਕਿਉਂ ਨਹੀਂ?
ਸਰਕਾਰੀ ਮੁਲਾਜ਼ਮ।
ਸਰਕਾਰੀ ਮੁਲਾਜ਼ਮਾਂ ਦੇ ਸਾਰਿਆਂ ਦੇ ਪੈ ਗਏ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੰਗ ਸਾਡੀ ਇਹੀ ਹੈ ਜੀ, ਸਾਡੀਆਂ ਬੀਆਂ ਉੱਚੀਆਂ ਹੋ ਜਾਣ, ਠੀਕ ਆ, ਨਾਲੀਆਂ ਉੱਚੀਆਂ ਹੋ ਜਾਣ, ਸਾਡੇ ਘਰਾਂ ਦੇ ਪੈਸੇ ਪੈ ਜਾਣ ਸਾਡੇ ਵੀ।
ਜਿਹਦਾ ਹੱਕ ਬਣਦਾ ਉਹਨਾਂ ਦੇ ਪੈ ਜਾਣ।
ਹਾਂ, ਉਹਨਾਂ ਦੇ ਜਿੰਨਾ ਜਿਹਦੇ ਇੱਕ ਇੱਕ ਕਮਰਾ, ਜਿਹਦੇ ਦੋ ਦੋ ਕਮਰੇ ਨੇ, ਬਾਲਿਆਂ ਦੀਆਂ ਸੱਤਾਂ ਨੇ, ਕੰਧਾਂ ਨੀਵੀਆਂ ਨੇ।
ਕੋਈ ਜਾਂਚ ਨਹੀਂ ਹੋਈ ਪਹਿਲਾਂ?
ਸਾਡੀ ਕਿਸੇ ਦੇ ਕਰੀ ਨਹੀਂ ਜਾਂਚ ਜੀ, ਜੇ ਆਉਂਦਾ ਜਾਂਚ ਕਰਨ ਤਾਂ ਪਿੱਛੇ ਹਟਾ ਦਿੰਦੇ ਨੇ।
ਕੀ ਨਾਮ ਆਂਟੀ?
ਗੁਰਮੀਤ ਕੌਰ ਜੀ।
ਕੀ ਕਹਿਣਾ ਚਾਹੁੰਦਾ, ਇਹ ਕੱਚੇ ਘਰ ਵਾਲੇ ਤੁਹਾਡੇ ਵੀ ਨਹੀਂ ਪੈਸੇ ਪਏ?
ਨਾ ਜੀ, ਸਾਡੇ ਕੋਈ ਪੈਸੇ ਨਹੀਂ ਪਏ।
ਹਾਂ,
ਸਰਪੰਚ ਦਾ ਇਹਦਾ ਕੰਮ ਹੈ ਜੀ, ਮੈਂਬਰਾਂ ਦਾ। ਇਹ ਆਪ ਤਾਂ ਪੈਸੇ ਪਵਾ ਦੇ ਆਪਦੇ, ਤਾਂ ਸਾਡੇ ਵਰਗਿਆਂ ਦੇ ਤਾਂ ਉਹੀ ਰਹਿ ਗਏ ਜੀ। ਅਸੀਂ ਤਾਂ ਮਗਰ ਲੱਗ ਕੇ ਵੋਟਾਂ ਤਾਂ ਸਾਰੇ ਪਾਉਂਦੇ ਆ ਜੀ ਅਸੀਂ।
ਆ ਜਿਹੜੀ ਇਹ ਕੋਠੀ ਦੀ ਫੋਟੋ ਖਿੱਚੀ ਫਿਰਦੇ ਹੋ ਤੁਸੀਂ, ਇਹ ਕਿਹਦੀ ਫੋਟੋ ਸੀ?
ਇਹ ਨਾ ਹੈ ਸਰਪੰਚ ਦੀ ਹੈ ਜੀ।
ਹਾਂ, ਇਹ ਸਰਪੰਚ ਦੀ ਆਪਦੀ ਕੋਠੀ ਹੈ ਇਹ?
ਸਰਪ ਹਾਂ ਜੀ,
ਇਹ ਇਹਨੂੰ ਵੀ ਪੈਸੇ ਪੈ ਗਏ?
ਹਾਂ ਜੀ, ਇਹ ਵੀ ਪਏ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਸਾਡੀ ਇਹੀ ਆ ਵੀ ਸਾਨੂੰ ਵੀ ਸਾਡੇ ਕਨੀ ਵੀ ਦੇਖਣ, ਗਰੀਬ ਗੁਰਬਿਆਂ ਕਨੀ। ਜਿਹੜੇ ਅਸੀਂ ਗਰੀਬ ਆ ਜੀ, ਸਾਡੇ ਘਰ ਜਾ ਕੇ ਦੇਖ ਲਓ, ਤੇੜਾਂ ਪੈ ਰਹੀਆਂ ਨੇ ਘਰਾਂ ਦੇ ਵਿੱਚ, ਕੱਚੇ ਘਰ ਨੇ ਸਾਡੇ, ਜਾ ਕੇ ਦੇਖ ਲਓ ਬੇਸ਼ੱਕ ਤੁਸੀਂ। ਸਾਡਾ ਕੁਛ ਨਹੀਂ ਬਣਦਾ ਜੀ। ਸਰਪੰਚ ਨੂੰ ਅਸੀਂ ਆਈ ਵਾਰ ਵੋਟ ਪਾ ਦਿੰਦੇ ਹਾਂ, ਸਾਡਾ ਕੁਛ ਨਹੀਂ ਬਣਦਾ ਜੀ।
ਕੀ ਨਾਮ ਹੈ ਜੀ?
ਹਰਮੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ, ਕੱਚੇ ਘਰਾਂ ਦੇ ਪੈਸਿਆਂ ਦਾ ਜਿਹੜਾ ਰੌਲਾ ਪੈ ਰਿਹਾ ਕਿ ਕੀ ਰੌਲਾ ਇਹ?
ਇਹ ਰੌਲਾ ਆਇਆ ਜੀ, ਜਿਹੜਿਆਂ ਦੇ ਪੈਣੇ ਤੇ ਪੈਸੇ ਗਰੀਬ ਨੇ, ਜਿਹੜੇ ਜਮੀ ਆਦੀ ਗਰੀਬ ਨੇ, ਜਿਹੜੇ ਥੰਮੀਆਂ ਲੱਗ ਰਹੀਆਂ ਨੇ, ਉਹਨਾਂ ਦੇ ਪੈਸੇ ਪਏ ਨਹੀਂ ਜੀ, ਕੋਠੀਆਂ ਵਾਲਿਆਂ ਦੇ ਪੈਸੇ ਪੈ ਰਹੇ ਨੇ, ਸਰਕਾਰੀ ਮੁਲਾਜ਼ਮਾਂ ਦੇ ਪੈਸੇ ਪੈ ਰਹੇ ਨੇ। ਵੀ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈਗੀ, ਕਹਿੰਦੇ ਨੇ ਕਹਿੰਦੇ ਜੌਬ ਕਾਰਡ ਤੇ ਬਣ ਪੈਂਦੇ ਨੇ ਇਹ, ਵੀ ਜੇ ਪੈਣ ਸਾਨੂੰ ਤਾਂ ਚਾਹੇ ਵੀਹ ਵੀਹ ਹਜ਼ਾਰ ਪੈ ਜੇ, ਸਾਡੇ ਵਾਢੇ ਤੋਂ ਪੈ ਜੇ, ਨਹੀਂ ਇਹ ਪੈਸੇ ਵਾਪਸ ਹੋਣੇ ਚਾਹੀਦੇ ਨੇ।
ਇਹ ਸੈਂਟਰ ਸਰਕਾਰ ਜਿਹੜੇ ਪੈਸੇ ਭੇਜ ਰਹੀ ਹੈਗੀ, ਇਹ ਗਰੀਬਾਂ ਦੇ ਘਰਾਂ ਵਾਸਤੇ ਭੇਜਦੀ ਹੈ ਪੈਸੇ, ਪਰ ਤੁਸੀਂ ਕਹਿੰਦੇ ਹੋ ਤੁਹਾਡੇ ਘਰ ਕੱਚੇ ਨੇ, ਇਹ ਕੋਠੀਆਂ ਵਾਲੇ ਦੇ ਪੈਸੇ ਪੈ ਰਹੇ ਨੇ।
ਹਾਂਜੀ ਹਾਂ, ਕੋਠੀ ਵਾਲਿਆਂ ਦੇ ਪੈ ਰਹੇ ਨੇ ਜੀ, ਕੋਠੀ ਵਾਲਿਆਂ ਦੇ।
ਹੂੰ
ਵੀ ਅਸੀਂ ਤਾਂ ਇਹ ਕਹਿੰਦੇ ਹੈਗੇ ਵੀ ਇਹ ਗੱਲ ਦੀ ਛਾਣਬੀਣ ਕਰੀ ਜਾਵੇ ਸਾਰੀ ਦੀ, ਜਿਹੜੇ ਆਏ ਨੇ ਨਾਮ, ਜੇ ਇਹ ਨ- ਜਾਇਜ਼ ਹੋਣਗੇ ਨਜਾਇਜ਼ ਹੋਣਗੇ ਉਹ ਦੇਖੇ ਜਾਣ।
ਹਾਂ,
ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ।
ਸਰਪੰਚ ਨੂੰ ਮਿਲੇ ਤੁਸੀਂ ਇਸ ਵਾਸਤੇ?
ਨਾ ਅਸੀਂ ਨਹੀਂ ਜੀ ਮਿਲੇ, ਅਸੀਂ ਤਾਂ ਖੁਦ ਸਰਪੰਚ ਬਣਾਇਆ ਤੀ ਆਪ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਨਜਾਇਜ਼ ਪੈ ਰਹੇ ਨੇ ਕੋਠੀਆਂ ਵਾਲਿਆਂ ਨੂੰ ਪੈਸੇ?
ਸਾਨੂੰ ਜਦੋਂ ਘਰਾਂ ਦੇ ਨਾਮ ਬੋਲੇ ਨੇ ਜੀ ਵੀ ਫਲਾਣੇ ਫਲਾਣੇ ਦੇ ਪੈਸੇ ਆ ਗਏ, ਇਹ ਨੈੱਟ ਤੇ ਚਾੜਤੇ ਜੀ ਇਹਨਾਂ ਨੇ ਹੰਕਾਰ ਚ ਆ ਕੇ ਵੀ ਇੰਨੇ ਘਰਾਂ ਦੇ ਪੈਸੇ ਆ ਗਏ, ਵੀ ਸਾਡੇ ਕੁਮਾਰੇ ਮੁੰਡਿਆਂ ਦੇ ਪੈਸੇ ਆ ਜਾਣਗੇ।
ਹੂੰ ਕਿਹਨਾਂ ਨੇ ਬੋਲੇ ਨੇ ਇਹ ਨਾਮ? ਹਾਂ, ਹੁਣ ਜਾਂਚ ਦੀ ਮੰਗ ਕਰਦੇ ਹੋ ਵੀ ਜਾਂਚ ਹੋਣੀ?
ਅਸੀਂ ਜਾਂਚ ਦੀ ਵੀ ਮੰਗ ਕਰਦੇ ਆ ਜੀ, ਵੀ ਜੇ ਜਿਹੜੇ ਨਜਾਇਜ਼ ਰਹਿ ਗਏ ਉਹਨਾਂ ਦੇ ਪੈਸੇ ਪੈਣੇ ਚਾਹੀਦੇ ਨੇ ਜ਼ਰੂਰ।
ਕੀ ਨਾਮ ਹੈ ਬਾਈ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਸਾਬਕਾ ਪੰਚਾਇਤ ਮੈਂਬਰ ਹਾਂ ਜੀ। ਤੇ ਜਿਹੜੇ ਸਾਡੇ ਪਿੰਡ 'ਚ ਪੈਸੇ ਪਏ ਨੇਗੇ, ਇਹ ਜਿਨ੍ਹਾਂ ਦੇ ਮਕਾਨ ਬਿਲਕੁਲ ਪੱਕੇ ਨੇਗੇ, ਸਾਰੇ ਉਹਨਾਂ ਨੂੰ ਹੀ ਪਏ ਨੇਗੇ। ਇੱਕ ਦੋ ਬੰਦੇ ਹੀ ਆ ਬਸ ਲੋੜਵੰਦ ਆ ਇਹਨਾਂ 'ਚ।
ਹੂੰ
ਵੀ ਜਿਹੜੇ ਬੰਦੇ ਦਾ ਇਹਨਾਂ ਨੇ ਘਰੇ ਜਾ ਕੇ ਵੀ ਦੇਖਿਆ ਕਿਰਾ ਘਰ ਡਿੱਗਿਆ ਗਾ ਮਾੜਾ ਹੀ ਖਾਣ ਦਾ, ਠੀਕ ਹੈ, ਪੰਚਾਇਤ ਗਈ ਹੈਗੀ, ਪਰ ਉਹ ਬੰਦੇ ਦਾ ਇਹ ਲਿਸਟ 'ਚ ਨਾਂ ਨਹੀਂ ਆਇਆ ਹੈਗਾ। ਇਹਨੇ ਸਾਰੇ ਆਪਦੇ ਬੰਦਿਆਂ ਦੇ ਨਾਮ ਪਾਏ ਨੇ, ਪਿੰਡ ਨਾਲ ਸਾਰੇ ਨਾਲ ਵਿਤਕਰਾ ਕਰਿਆਗਾ।
ਕਿਹਨਾਂ ਨੇ ਕੀਤਾ ਇਹ ਵਿਤਕਰਾ?
ਇਹ ਸਰਪੰਚ ਨੇ ਜੀ ਅਹ ਗੁਰਜੰਟ ਸਿੰਘ ਸ਼ੇਰਾ ਜੀ।
ਕੀ ਨਾਮ ਹੈ ਸਰਪੰਚ? ਇਹ ਮੌਜੂਦਾ ਸਰਪੰਚ ਨੇ?
ਹਾਂ, ਮੌਜੂਦਾ ਸਰਪੰਚ ਹੈ ਜੀ। ਇਹਦੀ
ਤੁਸੀਂ ਗੱਲ ਨਹੀਂ ਕੀਤੀ ਹੈਗੀ ਸਰਪੰਚ ਨਾਲ ਵੀ ਪਿੰਡ ਦੇ ਲੋਕ ਨੇ ਜਿਹੜੇ ਗਰੀਬ ਲੋਕ, ਉਹਨਾਂ ਨੂੰ ਪੈਸੇ ਨਹੀਂ ਪੈ ਰਹੇ ਹੈਗੇ?
ਨਹੀਂ ਜੀ, ਇਹ ਸਾਡੀ ਇਹਨਾਂ ਨਾਲ ਕੋਈ ਗੱਲ ਨਹੀਂ ਹੋਈ ਹੈਗੀ ਜੀ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਤੁਹਾਡੀ?
ਨਾ ਜੀ, ਉਹਨਾਂ ਨਾਲ ਵੀ ਨਹੀਂ ਕੋਈ ਗੱਲਬਾਤ ਹੋਈ।
ਤੁਸੀਂ ਹੁਣ ਮਿਲੋਗੇ ਪ੍ਰਸ਼ਾਸਨ ਨੂੰ, ਮੰਗ ਕਰਦੇ ਹੋ ਵੀ ਜਾਂਚ ਹੋਵੇ?
ਹਾਂ ਜੀ, ਇਹਦੀ ਜਾਂਚ ਹੋਣੀ ਚਾਹੀ- ਚਾਹੀਦੀ ਹੈ ਜੀ। ਜਿਹੜੇ ਲੋੜਵੰਦ ਨੇਗੇ, ਸਾਡੇ ਪਿੰਡ 'ਚ ਤਕਰੀਬਨ ਬਹੁਤ ਘਰ ਲੋੜਵੰਦ ਨੇਗੇ, ਉਹਨਾਂ ਦੇ ਪੈਸੇ ਵੀ ਲਿਸਟ 'ਚ ਨਾਂ ਨਹੀਂ ਆਇਆ ਹੈਗਾ ਜੀ। ਕਹਿਣ ਦਾ ਮਤਲਬ
ਇਹ ਜਿਹੜੇ ਲੋਕਾਂ ਨੂੰ ਇਹ ਪੈਸੇ ਪੈਣੇ ਨੇ ਜਾਂ ਜਿਨ੍ਹਾਂ ਦੇ ਪਾਸ ਹੋ ਗਏ, ਕਿਹੜੇ ਕਿਹੜੇ ਕੈਟਾਗਰੀ ਦੇ ਲੋਕ ਨੇ ਉਹ, ਕਿਹਨਾਂ ਨੂੰ ਪੈ ਗਏ ਇਹ ਪੈਸੇ?
ਇਹ ਜੀ ਵਿੱਚ ਤਾਂ ਕੁਛ ਕੁ ਘਰ ਤਾਂ ਬੀਸੀ ਨੇਗੇ, ਬਾਕੀ ਤਕਰੀਬਨ ਸਾਰੇ ਐਸਸੀ ਹੋਣਗੇ।
ਹਾਂ, ਕੀ ਕੀ ਕੰਮ ਕਰਦੇ ਨੇ ਇਹ ਲੋਕ?
ਹਾਂਜੀ, ਇਹ ਕੰਮ ਬਸ ਮਜ਼ਦੂਰੀ ਦੇ ਕੰਮ ਕਰਦੇ ਨੇ ਜੀ ਤਕਰੀਬਨ, ਵਿੱਚ ਮੁਲਾਜ਼ਮ ਨੇ ਸਰਕਾਰੀ ਜੀ।
ਹਾਂ,
ਹਾਂ, ਜਿਨ੍ਹਾਂ ਦੇ ਪੈਸੇ ਪੈਣੇ ਨਹੀਂ ਚਾਹੀਦੇ, ਉਹਨੇ ਆਪਦੀ ਫਰਮਾਇਸ਼ ਤੇ ਪੈਸੇ ਪਵਾਏ ਨੇਗੇ ਇਹ।
ਇਹ ਰਲੀ ਮਿਲੀ ਭੁਗਤ ਦੇ ਹੋਰ
ਹਾਂ ਜੀ, ਮਿਲੀ ਭੁਗਤ ਹੈ, ਸਾਫ਼ ਦਿਖਦਾ ਹੀ ਇਹਦਾ। ਜਿਹੜੇ ਲੋੜਵੰਦ ਨੇ ਉਹਨਾਂ ਨੂੰ ਤਾਂ ਆਈ ਨਹੀਂ ਹੈਗੀ ਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੁਣ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਵੀ ਜਿਹੜੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਵੀ ਜਿਹੜੇ ਲੋੜਵੰਦ ਨੇ ਉਹਨਾਂ ਦੇ ਪੈਸੇ ਪੈਣੇ ਚਾਹੀਦੇ ਨੇ ਜੀ।
ਦੂਜੇ ਦਾ ਨਾਮ ਕੱਢਣੇ ਚਾਹੀਦੇ ਨੇ।
ਹਾਂ ਜੀ ਹਾਂ।
ਸਤਿਗੁਰੂ ਬਾਈ, ਕਿਵੇਂ ਦੇਖਦੇ ਹੋ ਪਿੰਡ ਕੜਿਆਲ ਦੇ ਵਿੱਚ ਕੱਚੇ ਘਰਾਂ ਦੇ ਪੈਸੇ ਨੂੰ ਲੈ ਕੇ ਰੌਲਾ ਪੈ ਰਿਹਾ ਹੈ, ਤੁਸੀਂ ਵੀ ਪਹੁੰਚੇ, ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਹਨਾਂ ਨੇ ਬੁਲਾਇਆ ਤੁਹਾਨੂੰ?
ਅੱਜ ਪਿੰਡ ਕੜਿਆਲ ਦੇ ਵਿੱਚ ਤੇ ਹਲਕਾ DIRBA ਦੇ ਵਿੱਚ ਪਹੁੰਚੇ ਆ ਤੇ ਇੱਥੋਂ ਨਾ ਕਈ ਦਿਨਾਂ ਤੋਂ ਵੀ ਬੰਦੇ ਪਹੁੰਚ ਰਹੇ ਸੀਗੇ ਵੀ ਜਿਹੜੇ ਕੱਚੇ ਘਰਾਂ ਦਾ ਮਸਲਾ ਸੀ ਪੈਸਿਆਂ ਦਾ, ਉਹ ਕਹਿੰਦੇ ਵੀ ਪੱਕੇ ਘਰ ਵਾਲੇ ਨੂੰ ਪੈਸੇ ਪੈ ਗਏ। ਉਹਦੇ ਵਿੱਚ ਕੁਝ ਮੁਲਾਜ਼ਮ ਵੀ ਨੇ, ਕੁਛ ਖੁਦ ਕਹਿੰਦੇ ਵੀ ਉਹ ਸਰਪੰਚ ਹੈਗਾ, ਉਹਦੇ ਮੁੰਡੇ ਦੇ ਨਾਂ ਤੇ ਵੀ ਪੈਸੇ ਪਏ ਆ। ਠੀਕ ਹੈ ਜੀ। ਜਿਹੜੇ ਲੋਕੀ ਇੱਥੇ ਲੋੜਵੰਦ ਸੀਗੇ, ਜਿਨ੍ਹਾਂ ਦੇ ਘਰ ਢਹੇ ਪਏ ਆ, ਨੀਵੇਂ ਆ, ਛੱਤਾਂ ਮੰਨ ਲਓ ਡਿੱਗੀਆਂ ਪਈਆਂ ਨੇ, ਬਾਲੇ ਵਾਲੇ ਛੱਤਾਂ ਨੇਗੀਆਂ, ਉਹਨਾਂ ਨੂੰ ਪੈਸੇ ਨਹੀਂ ਪਏ ਹੈਗੇ। ਠੀਕ ਹੈ, ਸਰਪੰਚ ਨੇ ਆਪਦੇ ਚਹੇਤਿਆਂ ਨੂੰ ਪਾਤੇ। ਠੀਕ ਹੈ ਜੀ। ਇਹਦੇ ਕਰਕੇ ਮੰਨ ਲਓ ਚਾਰ ਚਾਰ ਦਿਨਾਂ ਦੇ ਵਿੱਚੋਂ ਪੂਰੇ ਮੰਨ ਲਓ ਕਹਿ ਰਹੇ ਸੀ ਵੀ ਆਓ ਕੋਈ ਨਾ ਕੋਈ, ਕਿਉਂਕਿ ਕੋਈ ਆਵਾਜ਼ ਸੁਣਨ ਵਾਲਾ ਹੈ ਨਹੀਂਗਾ, ਵਿਰੋਧੀ ਧਿਰ ਨੂੰ ਆਉਣਾ ਪੈਣਾ ਜੀ। ਅਸੀਂ ਇਸ ਕਰਕੇ ਉਰੇ ਆਏ ਸੀ ਅੱਜ, ਤਾਂ ਹੀ ਤੁਹਾਡੇ ਸਾਹਮਣੇ ਆ ਇਕੱਠ ਕਿੰਨਾ ਗਾ, ਤਾਂ ਇਹ ਵਿਰੋਧੀ ਧਿਰ
ਕਿਵੇਂ ਦੇਖਦੇ ਹੋ? ਵੈਸੇ ਸਰਕਾਰ ਆ ਜਿਹੜੀ ਉਹ ਬਹੁਤ ਗਰੀਬਾਂ ਦਾ ਢੰਡੋਰਾ ਪਿੱਟਦੀ ਆ, ਪਰ ਸੈਂਟਰ ਸਰਕਾਰ ਦਾ ਪੈਸਾ ਜਿਹੜਾ ਉਹ ਵੀ ਸਹੀ ਤਰੀਕੇ ਨਾਲ ਨਹੀਂ ਵੰਡਿਆ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ। ਸੈਂਟਰ ਸਰਕਾਰ ਦਾ ਪੈਸਾ ਸੈਂਟਰ ਨੇ ਦਿੱਤਾ ਹੀ ਇਹ ਪੈਸਾ, ਸਰਕਾਰ ਦੇ ਥਰੂ ਇਹ ਲੱਗਣਾ ਹੁੰਦਾ ਪੈਸਾ, ਪਰ ਸਰਕਾਰ ਕੀ ਕਰਦੀ ਆ, ਆਪਦੇ ਚਹੇਤਿਆਂ ਨੂੰ ਕਹਿੰਦੀ ਆ, ਕੋਈ ਇਨਕੁਆਇਰੀ ਨਹੀਂ ਕਰਦੇ ਹੈਗੇ। ਜਿਹੜੇ ਉਹਨਾਂ ਦੇ ਚਹੇਤੇ ਹੁੰਦੇ ਨੇ, ਚਾਹੇ ਉਹ ਮੁਲਾਜ਼ਮ ਨੇ ਜਾਂ ਜਿਨ੍ਹਾਂ ਕੋਲ ਵਧੀਆ ਸਰਦਾ ਵਰਦਾ ਹੈਗਾ, ਉਹ ਬੰਦੇ ਨੂੰ ਆਪਦੇ ਬੰਦੇ ਨੂੰ ਪੈਸੇ ਪਾਉਂਦੇ ਆ, ਉਹ ਗਰੀਬਾਂ ਵੱਲ ਨਹੀਂ ਦੇਖਦੇ। ਪਰ ਗਰੀਬਾਂ ਨੂੰ ਵੀ ਉੱਠਣਾ ਚਾਹੀਦਾ, ਜੇ ਇਹ ਉੱਠਣਗੇ, ਕਿਉਂਕਿ ਵੋਟਾਂ ਤਾਂ ਇਹਨਾਂ ਨੇ ਪਾਈਆਂ ਸੀਗੀਆਂ, ਜਿੱਤਾਈ ਵੀ ਇਹਨਾਂ ਨੇ, ਸਾਰਾ ਕੁਝ ਇਹਨਾਂ ਨੇ ਕਰਿਆ, ਪਰ ਇਹਨਾਂ ਨੂੰ ਉੱਠਣਾ ਪਊਗਾ।
ਕੀ ਲੱਗਦਾ ਹੁਣ ਕੀ ਲੱਗਦਾ ਹੁਣ ਗਰੀਬਾਂ ਦੇ ਹੱਕਾਂ ਤੇ ਡਾਕਾ ਜਿਹੜਾ ਉਹ ਧਨਾੜ ਲੋਕਾਂ ਦੇ ਵੱਲੋਂ ਮਾਰਿਆ ਜਾ ਰਿਹਾ ਹੈ?
ਜੇ ਉੱਠਣਗੇ ਤਾਂ ਇਹਨਾਂ ਨੂੰ ਆਪਦਾ ਇਨਸਾਫ ਮਿਲਣਾ। ਹਾਂ, ਧਨਾਢ ਲੋਕਾਂ ਵੱਲੋਂ ਗਰੀਬਾਂ ਦੇ ਡਾਕਾ ਮਾਰਿਆ ਜਾ ਰਿਹਾ ਕਦਾ।
ਅਹ
ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਸਰਪੰਚ ਦੀ ਇਨਕੁਆਇਰੀ ਹੋਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ ਵੀ ਕਿਹੜੇ ਕਿਹੜੇ ਮੁਲਾਜ਼ਮ ਦੇ ਪਏ ਨੇ ਪੈਸੇ ਤੇ ਕਿਹੜਾ ਕੋਈ ਮੈਂਬਰ ਆ ਉਰੇ ਜਿਹੜਾ ਪਿੰਡ ਦਾ ਪੰਚਾਇਤ ਮੈਂਬਰ ਆ, ਉਹਦੇ ਵੀ ਪੈਸੇ ਪਏ ਨੇ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਨਸਾਫ ਹੋਣਾ ਚਾਹੀਦਾ, ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੇ ਬੰਦੇ ਲੋੜਵੰਦ ਨੇ, ਜਿਨ੍ਹਾਂ ਦੀ ਛੱਤਾਂ ਡਿੱਗੀਆਂ ਪਈਆਂ ਨੇ, ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਆ।
ਜੇ ਕੋਈ ਫਿਰ ਵੀ ਨਹੀਂ ਸੁਣਵਾਈ ਹੁੰਦੀ ਤਾਂ ਤੁਹਾਡੀ ਪਾਰਟੀ ਵੱਲੋਂ ਜਾਂ ਤੁਹਾਡੇ ਸਾਥੀਆਂ ਵੱਲੋਂ ਕੀ ਕੋਈ ਉਪਰਾਲਾ ਕੀਤਾ ਜਾਊਗਾ ਇਹਨਾਂ ਦਾ ਹੱਕ ਦਿਵਾਉਣ ਵਾਸਤੇ?
ਅਸੀਂ ਹਾਂ ਡੀਸੀ ਸਾਹਿਬ ਨੂੰ ਐਪਲੀਕੇਸ਼ਨਾਂ ਦੇਵਾਂਗੇ, ਅਸੀਂ ਕੋਰਟ ਤੱਕ ਵੀ ਜਾਵਾਂਗੇ, ਜੇ ਨਹੀਂ ਕੋਈ ਇਨਸਾਫ ਮਿਲੂਗਾ ਅਸੀਂ ਕੋਰਟ 'ਚ ਕੇਸ ਵੀ ਪਾਵਾਂਗੇ।
ਕੀ ਨਾਮ ਹੈ ਜੀ?
ਨਿੱਕੋ ਗੌਰ ਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਡੇ ਜੀ ਪਹਿਲੇ ਨੰਬਰ ਤੇ ਸੈਕਟਰੀ ਇੱਕ ਫੋਟੋ ਕਰਕੇ ਲੈ ਗਿਆ ਘਰ ਦੀਆਂ ਜੀ, ਮੇਰੇ ਘਰ ਦੀਆਂ ਜ਼ਮੀਨੀ ਮਾ ਜਾ ਕੇ ਦੇਖ ਲਓ, ਚੀਕ ਵੜਦੇ ਲੋਕਾਂ ਦੇ ਅੰਦਰ। ਸਾਡੇ ਪੈਸੇ ਕਾਹਤੋਂ ਨਹੀਂ ਆਏ ਜੀ? ਸਰਕਾਰੀ ਬੰਦਿਆਂ ਦੇ ਪੈਸੇ ਪੈ ਰਹੇ ਨੇ, ਜਿਹੜੇ ਆਪਦੇ ਆਪਦੇ ਮੁਲਾਜ਼ਮਦਾਰ ਤੇ ਉਹਨਾਂ ਉਹਨਾਂ ਦੇ ਪਵਾਤੇ, ਸਰਪੰਚ ਨੇ ਸਾਰੇ ਆਪਦੇ ਬੇ- ਘਰ ਦੇ ਪਵਾਤੇ, ਘਰਾਂ ਘਰਾਂ ਦੇ, ਸਾਡੇ ਕਾਹਤੋਂ ਨਹੀਂ ਪਵਾਏ ਹੈਗੇ? ਵੋਟਾਂ ਤਾਂ ਅਸੀਂ ਪਾਈਆਂ ਤੀਆਂ।
ਕਿੰਨੇ ਕਿੰਨੇ ਪੈਸੇ ਪਾ ਰਹੇ ਨੇ ਜੀ ਉਹਨਾਂ ਨੂੰ?
ਤਿੰਨ ਤਿੰਨ ਲੱਖ ਰੁਪਇਆ ਆ ਰਿਹਾ ਜੀ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਸਾਰਿਆਂ ਦੇ ਵਾਪਸ ਹੋਣ ਜੀ, ਕਿਸੇ ਦੇ ਨਾ ਆਉਣਾ
ਜਿਹੜੇ ਜਿਹੜੇ ਜਾਇਜ਼ ਲੋਕਾਂ ਨੂੰ ਪੈਸੇ ਪਏ ਨੇ, ਜੇ ਉਹਨਾਂ ਦਾ ਹੀ ਵਾਪਸ ਹੋਵੇ, ਉਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ?
ਨਾ। ਉਹਨਾਂ ਦੀ ਜ਼ਿੰਮੇਵਾਰੀ ਜੀ, ਅਸੀਂ ਰੌਲਾ ਪਾ ਰਹੇ ਹੁਣ ਸਰਕਾਰ ਦੀ ਹੋਊਗੀ। ਸਰਕਾਰ ਆ ਕੇ ਦੇਖਭਾਲ ਕਰੇ ਜੀ, ਕਿਹਦੇ ਪੈਣ ਆਏ ਨੇ, ਕਿਹਦੇ ਪੈਣ ਆਏ ਨੇ। ਇਹ ਤਾਂ ਇੱਕ ਇੱਕ ਸਾਡੀ ਇੱਕ ਮੰਗ ਹੈ ਜੀ, ਸਾਡਾ ਘਰ ਘਰ ਆ ਕੇ ਦੇਖ ਕੇ ਜਾਵੇ।
ਸਰਪੰਚ ਸਰਪੰਚ ਦੀ ਜ਼ਿੰਮੇਵਾਰੀ।
ਹਾਂ।
ਮੇਜਰ ਸਿੰਘ ਜੀ।
ਮੇਜਰ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਉਰੇ ਰਹਿਣਾ ਜੀ ਕਮਰੇ 'ਚ।
ਇਹ ਬਾਲੇ ਤਾਂ ਤੁਹਾਡੇ ਟੁੱਟਣ ਵਾਲੇ ਪਏ ਨੇ।
ਹਾਂ ਜੀ, ਟੁੱਟਣ ਵਾਲਾ ਮੇਰਾ ਕੋਈ ਕੁਛ ਨਹੀਂ ਲਿਖਿਆ ਜੀ ਉਹਨਾਂ ਨੇ, ਹੋਰ ਦੂਜੇ ਕੰਮਾਂ ਲਿਖ ਲਏ ਉਹਨਾਂ ਨੇ।
ਇਹ ਜਿਹੜੇ ਕਮਰੇ 'ਚ ਰਹਿੰਦੇ ਹੋ, ਕਿੱਡਾ ਕੁ ਕਮਰਾ ਇਹ?
ਛੋਟੇ ਹੀ ਕਮਰਾ ਜੀ।
ਤੁਹਾਡੇ ਪੈਸੇ ਕਾਹਤੋਂ ਨਹੀਂ ਪਾਏ ਕੱਚੇ ਘਰ ਵਾਲੇ?
ਨਾ ਜੀ, ਕੋਈ ਨਹੀਂ ਲਿਖਿਆ, ਨਾ ਹੋਰ ਦੇ ਕੰਮ ਲਿਖੀ ਗਏ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਬਸ ਮਾੜਾ ਮੋਟੀ ਦਾ ਉਹ ਕਰਨਾ ਜੀ।
ਬਣਦਾ ਨਹੀਂ ਕੰਮ?
ਨਾ ਜੀ।
ਕੀ ਕਾਰਨ ਕਾਹਤੋਂ?
ਬਾਂਹ ਕਰਕੇ ਜੀ।
ਕੀ ਹੋ ਗਿਆ ਦੀ ਬਾਂਹ ਨੂੰ?
ਬਾਂਹ ਮਸ਼ੀਨ 'ਚ ਕੱਟ ਗਈ ਸੀ ਜੀ।
ਮਸ਼ੀਨ ਕੱਟ ਗਈ ਦੀ?
ਹਾਂ ਜੀ।
ਹੈਂਡੀਕੈਪਟ ਹੋ ਤੁਸੀਂ?
ਹਾਂ ਜੀ।
ਤੇ ਫੇਰ ਵੀ ਨੀ ਤੁਹਾਨੂੰ ਕੱਚੇ ਮਕਾਨ ਦੇ ਪਏ?
ਨਾ ਜੀ, ਕੁਛ ਨਹੀਂ ਕਰਿਆ ਹੈਗਾ ਜੀ ਇਹਨਾਂ ਨੇ।
ਤੁਸੀਂ ਮਿਲੇ ਹੋ ਸਰਪੰਚ ਨੂੰ ਜਾਂ ਕਿਸੇ ਹੋਰ?
ਨਾ, ਮੈਂ ਉਰੋਂ ਦੇ ਲੰਘਦੇ ਰਹੇ, ਮੈਂ ਉਹਨੂੰ ਕਿੱਦਾਂ ਕਹਿੰਦਾ ਰਿਹਾ, ਕੋਈ ਗੱਲ ਨਹੀਂ ਸੁਣੀ ਉਹਨੇ ਮੇਰੀ।
ਉਹ ਕਹਿੰਦੇ ਕੋਠੀ ਵਾਲਿਆਂ ਨੂੰ ਵੀ ਪੈਸੇ ਪਾ ਦੇ, ਤੁਸੀਂ ਕਿਵੇਂ ਰਹਿ ਗਏ?
ਪਤਾ ਨਹੀਂ ਜੀ, ਮੈਂ ਤਾਂ ਮੇਰੇ ਤਾਂ ਗੱਲ ਹੀ ਨਹੀਂ ਸੁਣਦੇ ਤੇ ਕੋਈ ਕੰਮ।
ਹਾਂ,
ਮੈਂ ਉਰੋਂ ਦੇ ਲੰਘਦੇ ਤੇ ਰੋਜ਼ ਹੀ।
ਇਹ ਚੂੰਦਾ ਵੀ ਹੈ?
ਹੈਂ?
ਬਾਲਿਆਂ ਵਾਲੀ ਛੱਤ ਚੂੰਦੀ ਵੀ ਹੈ?
ਹਾਂ ਜੀ, ਚੌਂਦੀ ਆ ਜੀ।
ਕਿਵੇਂ ਡਰ ਫਿਰ ਲੱਗਦਾ ਤੁਹਾਨੂੰ ਵੀ ਗਿਰ ਨਾ ਜਾਵੇ ਇਹ?
ਬਸ ਦੇ ਮਾਲਕ ਦੀ ਆਸ ਉਹ ਤੇ ਆ।
ਮੰਗ ਕੀ ਕਰਦੇ ਹੋ ਤੁਸੀਂ ਹੁਣ?
ਹਾਂ ਜੀ, ਬਸ ਐਂ ਉਹ ਹੁੰਦੀ ਆ ਰਹਿੰਦੀ ਹੈ।
ਤੁਹਾਨੂੰ ਲੱਗਦਾ ਵੀ ਪੈਸੇ ਪੈਣੇ ਚਾਹੀਦੇ ਨੇ?
ਨਾ, ਮੈਨੂੰ ਤਾਂ ਕੋਈ ਉਹਨਾਂ ਦੀ ਉਹ ਨਹੀਂ ਸੀ।
ਹਾਂ, ਕਦੇ ਪੁੱਛਿਆ ਤੁਸੀਂ ਵੀ ਪੈਸੇ ਪਾਓ ਸਾਨੂੰ ਵੀ?
ਕਿਹਾ ਜੀ, ਮੈਂ ਕਿਹਾ ਸੀ, ਕਈ ਵਾਰੀ ਕਿਹਾ ਜੀ ਮੈਂ, ਮੇਰਾ ਵੀ ਲ- ਲਿਖ ਲਓ, ਮੰਨੀ ਨਹੀਂ ਮੇਰੀ ਤਾਂ ਕਿਸੇ ਨੇ ਉਹਨਾਂ ਨੇ।
ਹਾਂ, ਕੀ ਕਹਿੰਦੇ?
ਨਾ, ਇਹਦਾ ਗਾਹੇ ਲੰਘ ਜਾਂਦੇ, ਟੱਪ ਟੱਪ ਜਾਂਦੇ ਮੇਰੇ।
ਸੁਣੀ ਨਹੀਂ ਤੁਹਾਡੀ ਗੱਲ ਕੋਈ?
ਨਾ ਜੀ।
ਵੀਡੀਓ ਸਾਹਿਬ, ਇੱਕ ਕੱਚੇ ਘਰਾਂ ਨੂੰ ਪਿੰਡਾਂ ਦੇ ਵਿੱਚ ਪੈਸੇ ਪਾਉਣ ਦੀ ਸਕੀਮ ਸੈਂਟਰ ਸਰਕਾਰ ਵੱਲੋਂ ਚੱਲ ਰਹੀ ਹੈ ਜੀ। ਸਰ, ਕੀ ਸਕੀਮ ਹੈਗੀ ਹੈ ਜੀ, ਕਿੰਨੀ ਅਮਾਉਂਟ ਪੈ ਰਹੀ ਹੈ ਜੀ, ਕਿਸ ਕੈਟਾਗਰੀ ਦੇ ਲੋਕਾਂ ਨੂੰ ਉਹ ਪੈਸੇ ਨੇ ਜਿਹੜੇ ਅ, ਵਿਭਾਗ ਵੱਲੋਂ ਪਾਏ ਜਾ ਰਹੇ ਨੇ?
ਭਾਅ ਜੀ, ਜਿਹੜਾ ਪੀ ਐਮ ਏ ਵਾਈ the survey ਹੋਇਆ ਸੀ ਪਿੱਛੇ, ਉਹ ਸਰਵੇ 'ਚ ਸਾਡੇ ਕੋਲ ਜਿਹੜਾ ਹੈਗਾ ਸੈਲਫ ਸਰਵੇ ਜਿਹੜੇ ਲੋਕਾਂ ਨੇ ਆਪ ਆਪਣਾ ਡਾਟਾ ਜਿਹੜਾ ਅਪਲੋਡ ਕੀਤਾ ਵੀ ਸਾਨੂੰ ਸਕੀਮ 'ਚ ਲਾਭ ਮਿਲੇ, ਉਹ ਅਪਰੋਕਸੀਮੇਟਲੀ ਪੌਣੇ ਚਾਰ ਸੌ ਬੰਦੇ ਉਹ ਨੇ, ਪਲੱਸ ਸਾਡੇ ਕੋਲ ਪੱਚੀ ਸੌ ਬੰਦੇ ਜਿਹੜੇ ਨੇ ਸਰਵੇਰਾਂ ਨੇ ਜਿਹੜਾ ਹੈਗਾ ਡਾਟਾ ਅਪਲੋਡ ਕੀਤਾ। ਉਨੱਤੀ ਸੌ ਦੇ ਲਗਭਗ ਸਾਡੇ ਕੋਲ ਟੋਟਲ ਜਿਹੜਾ ਹੈਗਾ ਸਰਵੇ ਦੀ ਡਿਟੇਲ ਹੈ ਬਲਾਕ ਦੀ, ਅਤੇ ਉਹਦੇ 'ਚੋਂ ਜਿਹੜਾ ਹੈਗਾ ਬਾਰਾਂ ਸੌ ਛੱਤੀ ਬੰਦੇ ਜਿਹੜੇ ਨੇ ਐਲੀਜੀਬਲ ਨਿਕਲੇ ਨੇ ਪਹਿਲਾਂ ਪਹਿਲੇ ਸਰਵੇ 'ਚੋਂ। ਸੈਕਿੰਡ ਸਰਵੇ ਉਹਦਾ ਚੱਲ ਰਿਹਾ, ਜਿਹਦੇ 'ਚੋਂ ਸਾਡਾ ਆਲਮੋਸਟ ਅੱਧਾ ਕੁ ਜਿਹੜਾ ਹੈਗਾ ਉਹ ਹੋ ਚੁੱਕਿਆ, ਅਤੇ ਉਹ ਸਰਵੇ ਹੋਣ ਤੋਂ ਬਾਅਦ ਅਸੀਂ ਉਹ ਅਪਲੋਡ ਕਰ ਦਿਆਂਗੇ ਜੀ। ਉਹਦੇ 'ਚ ਸਟੇਟ ਅਤੇ ਜਿਹੜਾ ਹੈਗਾ ਡਿਸਟ੍ਰਿਕਟ ਵਾਲੀ ਕਮੇਟੀ ਆ, ਅਪਰੂਵ ਹੋਣ ਤੋਂ ਬਾਅਦ ਉਹਨਾਂ ਦੇ ਪੈਸੇ ਜਿਹੜੇ ਨੇ ਉਹ ਪੈ ਜਾਣਗੇ ਜੀ।
ਕਿੰਨੀ ਅਮਾਉਂਟ ਸਰ ਇਹਦੇ ਵਿੱਚ ਲਾਭਪਾਤਰੀ ਨੂੰ ਮਿਲੇਗੀ ਜੀ?
ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਵੀਹ ਹਜ਼ਾਰ।
ਜੀ।
ਸਰ, ਇਹਦੀਆਂ ਕੁਝ ਲਿਸਟਾਂ ਨੇ ਜਿਹੜੀਆਂ ਉਹ ਜਾਰੀ ਵੀ ਹੋਈਆਂ ਨੇ ਜੀ ਪਿੰਡਾਂ ਦੇ ਵਿੱਚ?
ਪੈਸੇ ਵਾਲੀ ਜੀ?
ਹਾਂ, ਹਾਂਜੀ।
ਨਹੀਂ।
ਵਿਅਕਤੀ ਦੇ ਨਾਮ ਵਗੈਰਾ ਲਿਸਟਾਂ ਦੇ ਵਿੱਚ ਜਾਰੀ ਹੋਏ ਨੇ ਜੀ?
ਦੇਖੋ, ਲਿਸਟਾਂ 'ਚ ਨਾਮ ਜਿਹੜੇ ਨੇ ਉਹ ਡਿਟੇਲ ਬਿਲਕੁਲ ਜਿਹੜੀ ਹੈਗੀ ਆ ਉਹਦੇ 'ਚ ਚੜ੍ਹੀ ਵੀ ਆ ਪੋਰਟਲ 'ਤੇ। ਜਿੰਨੇ ਬੰਦੇ ਅਪਲੋਡ ਕੀਤਾ ਉਹਨਾਂ ਦਾ ਡਾਟਾ, ਉਹ ਤੋਂ ਬਾਅਦ ਵੈਰੀਫਿਕੇਸ਼ਨ ਦੀ ਜਿਹੜੀ ਡਿਟੇਲ ਆ ਉਹ ਉਹ ਸਾਰਾ ਪੋਰਟਲ 'ਤੇ ਪਿਆ।
ਜੀ। ਅ, ਸਰ, ਇਹਦੇ ਵਿੱਚ ਜੀ ਕੈਟਾਗਰੀ ਦੀ ਜੇ ਆਪਾਂ ਗੱਲ ਕਰ ਲਈਏ ਸਰ, ਕਿਸ ਕੈਟਾਗਰੀ ਦੇ ਵਿਅਕਤੀ ਦਾ ਲਾਭ ਲੈ ਸਕਦੇ ਨੇ ਜੀ? ਜਿੱਦਾਂ ਕੋਈ ਸਰਕਾਰੀ ਜੋਬ ਕਰ ਰਿਹਾ ਜੀ ਬੰਦਾ, ਉਹ ਇਸ ਦਾ ਲਾਭ ਲੈ ਸਕਦਾ ਜੀ?
ਦੇਖੋ ਜੀ, ਜਿਹੜਾ ਇਹਦੇ 'ਚ ਯੋਗ ਹੋਣਗੇ ਉਹ ਉਹ ਨੇ ਜਿਹੜੇ ਬੇਘਰੇ ਹੋਣ, ਪਹਿਲੀ ਗੱਲ, ਜਿਨ੍ਹਾਂ ਕੋਲ ਪਲਾਟ ਹੈ ਪਰੰਤੂ ਘਰ ਨਹੀਂ ਹੈ, ਸੈਕਿੰਡ। ਥਰਡ, ਜਿਨ੍ਹਾਂ ਕੋਲ ਇੱਕ ਜਾਂ ਦੋ ਕਮਰੇ ਨੇ ਜਾਂ ਛੱਤ ਕੱਚੀ ਹੋਵੇ, ਜਾਂ ਉਹ ਬੰਦੇ ਪਰਿਵਾਰ ਵੱਡਾ ਹੋ ਗਿਆ ਹੋਵੇ, ਕੋਈ ਨਾ ਕੋਈ ਜਿਵੇਂ ਕਹਿੰਦੇ ਨੇ ਵਿਆਹਿਆ ਹੋਇਆ ਉਹਨਾਂ ਦਾ ਪਰਿਵਾਰ ਦਾ ਮੈਂਬਰ ਆ ਜਿਹੜਾ ਉਹ ਵਿਚਾਰਾ ਸਫਰ ਕਰਦਾ ਹੋਵੇ, ਪਰਿਵਾਰ 'ਚ ਤੰਗ ਹੋਵੇ, ਉਹਨਾਂ ਨੂੰ ਮਕਾਨ ਲਈ ਉਹ ਯੋਗ ਨੇ।
ਕੁਮਾਰੇ ਬੰਦੇ ਨੂੰ ਵੀ ਪੈ ਸਕਦੀ ਇਹ ਸਕੀਮ?
ਕੁਮਾਰੇ ਬੰਦੇ ਨੂੰ ਜੀ ਪੰਤਾਲੀ ਸਾਲ ਤੋਂ ਉੱਪਰ ਦੀ ਉਮਰ ਲਈ ਉਹ ਐਲੀਜੀਬਲ ਹੁੰਦਾ, ਪਰ ਉਹਦੇ ਲਈ ਜਿਹੜਾ ਹੈਗਾ ਮੋਸਟਲੀ ਉਹੋ ਜਿਹੇ ਬੰਦੇ ਯੋਗ ਹੋ ਸਕਦੇ ਨੇ, ਏਜਡ ਹੋਣ ਜਿਹੜੇ।
ਜੀ। ਸਰ, ਸਰਕਾਰੀ ਵਿਅਕਤੀ ਨੂੰ ਅ, ਹੋਏਗਾ ਜੀ ਇਸ ਸਕੀਮ ਦਾ ਲਾਭ?
ਇਹਦੇ 'ਚ ਜੀ ਦੇਖੋ, ਜਿਹੜਾ ਉਹ ਕਹਿੰਦੇ ਨੇ ਦੋ ਪਹੀਆ, ਚਾਰ, ਤਿੰਨ ਪਹੀਆ, ਚਾਰ ਪਹੀਆ ਵਾਹਨ ਹੋਣ, ਉਹ ਯੋਗ ਨੇ ਕਿਸੇ ਕੋਲੇ ਵੀ।
ਜੀ।
ਅਤੇ ਸੈਕਿੰਡ, ਜਿਹੜਾ ਸਰਕਾਰੀ ਬੰਦਾ ਮੁਲਾਜ਼ਮ ਆ ਉਹ ਵੀ ਇਹਦੇ 'ਚ ਅਯੋਗ ਹੈ। ਜਿਹਦੇ ਕੋਲੇ ਕ੍ਰੈਡਿਟ ਕਾਰਡ ਦੀ ਲਿਮਟ ਪੰਜਾਹ ਹਜ਼ਾਰ ਜਾਂ ਇਹ ਤੋਂ ਜ਼ਿਆਦਾ ਆ, ਉਹ ਵੀ ਅਯੋਗ ਹੈ। ਠੀਕ ਹੈ ਜੀ। ਅਤੇ ਇਹ ਤੋਂ ਇਲਾਵਾ ਜਿਹੜਾ ਦਸ ਹਜ਼ਾਰ ਤੋਂ ਵੱਧ ਕਮਾਉਂਦਾ ਉਹ ਬੰਦੇ ਨੂੰ ਵੀ ਇਹਦੇ 'ਚ ਯੋਗ ਹੈ, ਜਾਂ ਕੋਈ ਇਨਕਮ ਟੈਕਸ ਭਰਦਾ ਉਹ ਵੀ ਅਯੋਗ ਹੈ।
ਸਰ, ਪਿੰਡ ਦਾ ਸਰਪੰਚ ਇਸ ਦਾ ਲਾਭ ਲੈ ਸਕਦਾ ਜੀ ਖੁਦ ਆਪਦੇ ਪਰਿਵਾਰ ਵਾਸਤੇ?
ਦੇਖੋ, ਜੇ ਉਹਦੇ ਕੋਲੇ ਪਰਿਵਾਰ ਦੇ ਕੋਲੇ ਮਕਾਨ ਨਹੀਂ ਹੈਗਾ ਤਾਂ ਮੈਨੂੰ ਤਾਂ ਲੱਗਦਾ ਹੋ ਜਾਣਾ ਚਾਹੀਦਾ, ਕਿਉਂਕਿ ਸਰਕਾਰ ਨੇ ਇਹ ਤਾਂ ਕਿਹਾ ਨਹੀਂ ਵੀ ਸਰਪੰਚ ਪੰਚ ਜਿਹੜਾ ਹੈਗਾ ਉਹ, ਪਰ ਮਤਾ ਜਿਹੜਾ ਹੈਗਾ ਉਹਦੀਆਂ ਚੋਣ ਦੀਆਂ ਜਿਹੜੀਆਂ ਸ਼ਰਤਾਂ ਨੇ ਉਹਦੇ 'ਚ ਉਹ ਸਰਪੰਚ ਆਪ ਭਾਗ ਨਹੀਂ ਲੈ ਸਕਦਾ।
ਜੀ।
ਸਰ, ਕੋਈ ਤੁਹਾਡੇ ਕੋਲ ਸ਼ਿਕਾਇਤ ਆਈ ਹੈ ਜੀ? ਇੱਕ ਪਿੰਡ ਕੜਿਆਲ ਦਾ ਮੈਟਰ ਸਾਹਮਣੇ ਆਇਆ ਜੀ। ਪਿੰਡ ਕੜਿਆਲ ਦੇ ਵਿੱਚ ਮੌਜੂਦਾ ਸਰਪੰਚ ਤੇ ਪਿੰਡ ਦੇ ਲੋਕਾਂ ਨੇ ਆਰੋਪ ਲਾਏ ਨੇ ਕਿ ਆਪਣੇ ਚਹੇਤਿਆਂ ਨੂੰ ਜਿਹੜਾ ਹੈਗਾ ਜੀ ਅ, ਇਹ ਕੱਚੇ ਮਕਾਨਾਂ ਦਾ ਲਾਭ ਦਿਵਾਇਆ ਜਾ ਰਿਹਾ, ਜਿੱਦਾਂ ਆਪਦੇ ਬੇਟੇ ਦੇ ਨਾਮ 'ਤੇ ਜੀ ਉਹਨਾਂ ਨੇ ਨਾਮ ਪਵਾਇਆ ਹੈਗਾ, ਅਨਮੈਰਿਡ ਹੈਗਾ ਉਹਦਾ ਬੇਟਾ ਜੀ, ਔਰ ਬਹੁਤ ਸਾਰੇ ਸਰਕਾਰੀ ਇਸ ਤਰ੍ਹਾਂ ਦੇ ਅ, ਅਧਿਕਾਰੀ ਨੇ ਜਿਨ੍ਹਾਂ ਦੇ ਨਾਮ 'ਤੇ ਜੀ ਉਹਨਾਂ ਨੇ ਅ, ਫਾਰਮ ਦੇ ਵਿੱਚ ਨਾਮ ਪਵਾਇਆ ਜੀ, ਲਿਸਟ ਜਾਰੀ ਹੋਈ ਹੈ। ਸਰ, ਕੀ ਤੁਹਾਡੇ ਧਿਆਨ 'ਚ ਸਰ ਆਇਆ ਜੀ ਮੈਟਰ ਕੋਈ?
ਦੇਖੋ ਜੀ, ਇਸ ਤਰ੍ਹਾਂ ਦੀ ਕੋਈ ਕੰਪਲੇਂਟ ਜਾਂ ਸ਼ਿਕਾਇਤ ਨਹੀਂ ਪ੍ਰਾਪਤ ਹੋਈ, ਪਰ ਫੇਰ ਵੀ ਜੇ ਕੋਈ ਇਹੋ ਜਿਹੀ ਹੈਗੀ ਆ, ਸੈਕਿੰਡ ਵੈਰੀਫਿਕੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਹੋ ਸਕਦਾ ਅਜਿਹੇ ਵਿਅਕਤੀ ਨਿਕਲ ਜਾਣ। ਜੇ ਫੇਰ ਵੀ ਕੋਈ ਰਹਿੰਦਾ ਤਾਂ ਸ਼ਿਕਾਇਤ ਦੇ ਸਕਦਾ ਜੀ, ਕੋਈ ਇਸ਼ੂ ਨਹੀਂ, ਨਹੀਂ ਯੋਗ ਹੋ ਸਕਦਾ ਉਹ ਬੰਦਾ।
ਸਰ, ਜੇ ਕੋਈ ਇੱਦਾਂ ਦੀ ਕੋਈ ਸਾਹਮਣੇ ਆਉਂਦੀ ਹੈ ਤੁਹਾਡੇ, ਤਾਂ ਕੀ ਲੱਗਦਾ ਜੀ ਇਸ ਦੇ ਉੱਪਰ ਬਿਲਕੁਲ ਵਿਭਾਗੀ ਕਾਰਵਾਈ ਵੀ ਕੀਤੀ ਜਾਏਗੀ?
ਸ਼ੋਰ ਹੋਊਗੀ ਜੀ।